Outra outra o que और सब का काम कर रहा है और छोटा-मोटा काम कर रहा है देखो कर वो खुद का जांच में चला अपने शरीर रखता कोई जान नहीं है नहीं रखता कर दिया कोई जान नहीं है अरे इधर आ ये प्राप्त पेशीरापन उनका विवाद को एसपी साहब के जांच में रखना सारी तीन साल करनी आ रहे हैं वो ओरिजिनल विवाद से हर करके दोनों मेडिकल पास कर के कोर्ट के मन तक आ रहे है उनका फोन आया आज करेंगे आज हम ਇਹ ਸਾਰਾ ਮੜਾ ਆਉਂਦੀ ਆ। ਉਹ ਜਿਹੜੀ ਗੱਲ ਹੈ। ਮੈਂ ਜੀ ਕਾਰ ਫੜਦੇ ਜਾ ਰਿਹਾ ਉਹਦੇ ਤੇ ਪੁੱਛ ਰੋ। ਮੈਂ ਤਾਂ ਸਿੱਧਾ ਪਾਰ ਦਾ ਮੈਸੇਜ ਲਾ ਦੇ ਫਾਇਦਾ ਕਰੇ ਬੱਚਾ ਨੂੰ ਦਿੱਤਾ ਫ੍ਰੀ ਦਾ। ਕਾਰ ਤਾਂ ਨਹੀਂ ਜਾ ਰਿਹਾ ਭਈ। ਅਸੀਂ ਕੋਈ ਨਵੇਂ ਪੜਾਈ ਲੱਗੇ ਕੈਂਪ ਲੋੜ ਬੱਚੇ ਪੜ੍ਹਾਈ ਫ੍ਰੀ ਹੋ। ਕਾਰਾ ਮਾ ਨਹੀਂ ਜਾਦਾ ਉਹ ਲੈਣੇ ਜੇ ਤੁਸੀਂ ਪੀਸਪੋਰਟ ਵੀ ਰਾਖਣਾ ਕਰ ਸਕਦੇ। ਜਿੱਥੇ ਨਾਮ ਜੇ ਇਸੇ ਮੇਰੀ ਇੱਕ ਭੈਣ ਦੀ ਬਾਹਰ ਭਾਈ ਕਿਹਾ ਡੋਸੇ ਮੇਰੀ ਬੇਬੀ ਨੂੰ ਮੈਂ ਤੁਹਾਨੂੰ ਇਸ ਦਾ ਨਹੀਂ ਕਰੂ ਮੇਰੇ ਕੋ ਉਪਰ ਆਉਂਦਾ ਮੈਂ ਕਿ ਤੁਹਾਡੇ ਕੋਲ ਜਰੂਰ ਆਰਡਰ ਹੈ ਇੱਕ ਹੀ ਆਰਡਰ ਹੈ ਵੀ ਜੇ ਇਹ ਤੇ ਉਹ ਰਾਮਾ ਤਾਂ ਨਹੀਂ ਆਲੇ ਸਿਨੇ ਬੰਨ ਲੈ ਜੀਗਾ ਕੋ ਦੱਸ ਮੈਂ ਜੀ ਆ ਉਹ ਜਿਹੜਾ ਨਾ ਸਰਪੰਚ ਨੇ ਆਪ ਚੱਲ ਗਏ। ਚਲੋ ਆਜੋ ਆਜੋ ਘਰੇ ਜੀ ਸਰਪੰਚ ਕੇ ਬਣਾ। ਆਓ ਨਹੀਂ ਨਹੀਂ। ਪਰ ਉਹ ਜਿਹੜੇ ਉਹ ਤੇ ਜੀ ਸਰਕਾਰ ਦਾ ਦਬਾਅ ਉਹ ਨਹੀਂ। ਇਹ ਬੁਝਾਜੋ ਜੇ ਉਹ ਰਾਜ ਸਰਕਾਰ ਦੇ ਪੰਜਾਬ ਸਰਕਾਰ ਦੇ ਦਬਾਅ ਥੇ ਇਹਨੇ ਠਾਣੀ ਜੇ ਥੰਨੇ ਹੋਣਾ। ਕੋਈ ਭਰਾ ਜੀ ਸਰਕਾਰ ਕੋ ਕੀ ਠੀਕ ਹੈ ਜੀ ਪਰ ਉਹ ਉਹ ਜੇ ਮਰ ਇੱਕ ਜੀ ਕਲਿਆਣ ਜੀ ਕੀ ਕਹਿਣਾ ਚਾਹੋਗੇ ਅੱਜ ਨਜ਼ਰਬੰਦ ਕੀਤਾ ਗਿਆ ਤੁਹਾਨੂੰ? ਮੈਂ ਕਹਾਂ ਜੀ ਇਹ ਬੜਾ ਪੁਰਾਣਾ ਵਰਕੀ ਦਾ ਵੈਸੇ ਤੇ ਇਹ ਸਰਕਾਰਾਂ ਕਰਦੀਆਂ ਆਉਂਦੀਆਂ ਵਾ ਬਾਕੀ ਪੁਲਿਸ ਪ੍ਰਸ਼ਾਸਨ ਨੇ ਜੋ ਵੀ ਮੁੱਖ ਮੰਤਰੀ ਸਾਹਿਬ ਦਾ ਸਾਡੇ ਪੰਜਾਬ ਦੇ ਖਿਲੇ ਆਪਣੇ ਆਪ ਨੂੰ ਕੰਦੇ ਆ ਕਿ ਜੁਧ ਨਸ਼ਿਆਂ ਵਿਰੁੱਧ ਮੈਂ ਤੇ ਕਹਾਂ ਪੰਜਾਬ ਪੁਲਿਸ ਦੇ ਵੀ ਜੁਧ ਨਸ਼ਿਆਂ ਵਿਰੁੱਧ ਵਧੀਆ ਗੱਲ ਆ ਨਸ਼ਾ ਨਾ ਹਟਾਓ ਪਿਲੋਂ ਨਸ਼ੇੜੀ ਨੂੰ ਤੇ ਹਟਾਓ ਨਿਸ਼ੇੜੀ ਕੌਣ ਆ ਭਗਵੰਤ ਮਾਨ ਜੇਲਾ ਸਵੇਰ ਤੋਂ ਟੋਲੋ ਹੋ ਕੇ ਨਿਕਲਦਾ ਵਾ ਦਫਤਰ ਨੂੰ ਗੁਰੂ ਘਰਾਂ ਚ ਵੀ ਕਈ ਵਾਰ ਤੁਸੀਂ ਵੀਡੀਓ ਵੇਖੀਆ ਮੈਂਬਰ ਪਾਰਲੀਮੈਂਟ ਹੁੰਦਾ ਪੀਕੇ ਚੱਲ ਜਾਂਦਾ ਰਿਹਾ ਔਰ ਭਗਵੰਤ ਮਾਨ ਜੀ ਤੁਹਾਡੇ ਇਸ ਧੱਕੇ ਤੋਂ ਕਲਿਆਣ ਡਰਨ ਵਾਲਾ ਨਹੀਂ ਆ ਕਿਉਂਕਿ ਇੱਕ ਆਰਮੀ ਦੇ ਜਵਾਨ ਆਰਮੀ ਦੇਸ਼ ਭਗਤਾਂ ਦਾ ਮੈਂ ਖੂਨ ਆ ਮੇਰਾ ਪਰਿਵਾਰ ਇੱਕ ਆਰਮੀ ਦੇ ਪੇਟ ਦਾਦਾ ਜੀ ਦੇ ਸਮੇ ਤੋਂ ਸੇਵਾ ਕਰਦੇ ਰਹਾ ਦੇਸ਼ ਦੀ ਇਹੋ ਜੀਆਂ ਗਿੱਦੜ ਪਪਕੀਆਂ ਤੋਂ ਨਾ ਪਹਿਲਾਂ ਕਦੀ ਡਰੇ ਸਾਂ ਨਾ ਅੱਜ ਡਰਾਂਗੇ ਕੀਤਾ ਕਿਉਂ ਗਿਆ ਜੀ ਤੁਹਾਨੂੰ ਮਿਹਰਬਾਨ ਤੁਸੀਂ ਯਾਰ ਵੀ ਨਹੀਂ ਲਈ ਸਰਕਾਰ ਦੀ ਬੁਖਲਾਟ ਆ ਗਈ ਕਿ ਅੱਜ ਜਿਹੜਾ ਅਸੀਂ ਹਾਈ ਕੋਰਟ ਤੋਂ ਸਦਾ ਜਗਮਉਂ ਸਿੰਘ ਰਾਜੂ ਜੀ ਦਾ ਵੀ ਆ ਦੇਖੋ ਪੁਲਿਸ ਨੇ ਉਹਨਾਂ ਨੂੰ ਜੋਸ਼ੋ ਹਸਪੀਟਲ ਲਾ ਕੇ ਅ ਅਰੈਸਟ ਕਰਨ ਦੀ ਕੋਸ਼ਿਸ਼ ਕਰ ਰਹੀ ਆ ਕਿ ਜਿਲ੍ਹਾ ਸੀ ਜਰੂਰਤਮੰਦ ਪਰਿਵਾਰਾਂ ਦੇ ਬੱਚਿਆਂ ਨੂੰ ਜੋ CBSE ਸਕੂਲਾਂ ਦੇ ਵਿੱਚ 25% ਸਾਡਾ ਕੋਟਾ ਸੀਗਾ ਉਹਨਾਂ ਦੇ ਫਾਰਮ ਭਰਨੇ ਸੀਗੇ ਔਰ ਸਕੂਲਾਂ ਨੂੰ ਭੇਜਣਾ ਵੀ ਜਾਓ ਜਾ ਕੇ ਆਪਣੇ ਬੱਚਿਆਂ ਦੀ ਐਡਮਿਸ਼ਨ ਕਰਾਓ ਇਹ ਸਰਕਾਰ ਇੱਕ ਪਾਸੇ ਜਾਂਦੀ ਵੀ ਅਸੀਂ ਸਕੂਲ ਵਧਿਆ ਕਰਾ ਰਹੇ ਹਾਂ ਕਿ ਅਸੀਂ ਛੋਟੂ ਛੋਟਾਂ ਦੇ ਰਹੇ ਹਾਂ ਵਿਦਿਆ ਨੂੰ ਵਧੀਆ ਤਰੀਕੇ ਨਾਲ ਦਾਂਗੇ ਇੱਕ ਪਾਸੇ ਵਿਦਿਆ ਨੂੰ ਜੇ ਕੋਈ ਇਨਸਾਨ ਪ੍ਰਮੋਟ ਕਰਨਾ ਚਾਹੁੰਦਾ ਵਾ ਜ਼ਰੂਰਤਮੰਦ ਪਰਿਵਾਰਾਂ ਦੇ ਬੱਚਿਆਂ ਨੂੰ ਚੰਗੇ ਸਕੂਲਾਂ ਵਿੱਚ ਵਿਦਿਆ ਦੇਣੀ ਚਾਹੁੰਦਾ ਵਾ ਤਾਂ ਉਹਨਾਂ ਨੂੰ ਇਹ ਨਜ਼ਰਬੰਦ ਕਰਦੇ ਹੈਗੇ ਉਹਨਾਂ ਨੂੰ ਕਹਿੰਦੇ ਤੁਸੀਂ ਰਾਸ਼ਨ ਕਾਰਡ ਬਣਾ ਰਹੇ ਜੇ ਜਦ ਕਿ ਦੱਸੋ ਰਾਸ਼ਨ ਕਾਰਡ ਦੇ ਵਿੱਚ ਤੇ ਸਕੂਲ ਦੇ ਫਾਰਮਾਂ ਦੇ ਜਿਹੜੇ ਹਾਈ ਕੋਰਟ ਦੇ ਪਿੱਛੇ ਆਡਰ ਹੈ ਪੰਜਾਬ ਸਰਕਾਰ ਨੂੰ ਵੀ ਔਰ ਇਹਨਾਂ ਨੇ ਕੈਬਨਿਟ ਪਾਸ ਕਰਕੇ ਬਾਅਦ ਵਿੱਚ ਸਕੂਲਾਂ ਨੂੰ ਨਹੀਂ ਜਾਰੀ ਕੀਤਾ ਇਹਨਾਂ ਨੂੰ ਜਦ ਕਿ ਤੁਰੰਤ ਲਾਗੂ ਕਰਨਾ ਚਾਹੀਦਾ ਹੈਗਾ ਤੁਹਾਡੇ ਕੋਲ ਕੋ ਕੈਂਪ ਲਗਾਇਆ ਜਾ ਰਿਹਾ ਸੀ ਬਿਲਕੁਲ ਜੀ ਅਸੀਂ ਜ਼ਰੂਰਤਮੰਦ ਪਰਿਵਾਰਾਂ ਦੇ ਫਾਰਮ ਭਰਨੇ ਸੀਗੇ ਜੋ ਨਰਸਰੀ ਕਲਾਸ ਤੋਂ ਸ਼ੁਰੂ ਹੋ ਜਾਂਦੇ ਆਗੇ ਔਰ 8ਵੀਂ ਕਲਾਸ ਤੱਕ ਸੀਬੀਐਸਸੀ ਸਕੂਲਾਂ 'ਚ ਪੜ੍ਹਾਈ ਇਹ ਮਾਨ ਸਾਹਿਬ ਦੀ ਬੁਗਲਾਟ ਆਗੀ ਕਿ ਪਰਿਵਾਰਾਂ ਦੇ ਬੱਚੇ ਇੱਕ ਦੇ ਚੰਗੇ ਸਕੂਲਾਂ 'ਚ ਪੜ੍ਹ ਕੇ ਕੱਲ ਨੂੰ ਆਪਣੇ ਅਧਿਕਾਰਾਂ ਦੇ ਬਾਰੇ ਜਾਣਕਾਰੀ ਨਾਲ ਗਲੀ ਤੋਂ ਬਾਹਰ ਨਿਕਲੇ ਸੀ ਪਰ ਉੱਚ ਅਧਿਕਾਰੀ ਆ ਕੇ ਤੁਹਾਨੂੰ ਕੀ ਕਹਿ ਕੇ ਗਏ ਉੱਚ ਅਧਿਕਾਰੀ ਜੀ ਤੁਹਾਨੂੰ ਮੈਂ ਦੱਸਦਾ ਵੀ ਰਾਤ ਤੋਂ ਹੀ ਲੱਗੇ ਸੀ ਫੋਨਾਂ 'ਤੇ ਤੇ ਤੁਸੀਂ ਇਹ ਸਟੇਟਮੈਂਟ ਦੋ ਕਿ ਪੋਸਟਪੋਨ ਕੀਤਾ ਗਿਆ ਲੇਕਿਨ ਮੈਂ ਉਹਨਾਂ ਨੂੰ ਸੀਨੀਅਰ ਅਫਸਰਾਂ ਨੂੰ ਕਿਹਾ ਕਿ ਦੇਖੋ ਜਿਹੜੇ ਪ੍ਰੋਗਰਾਮ ਹੁੰਦੇ ਕਾਟਾਂ ਦਾ ਕੋਈ ਮਸਲਾ ਨਹੀਂ ਆ ਲੇਕਿਨ ਸੰਤ ਦੇ ਰੂਪ ਰੂ ਹੋਣਾ ਹਰ ਇੱਕ ਦਾ ਅਧਿਕਾਰ ਆਗਾ ਅਸੀਂ ਆਜ਼ਾਦ ਦੇਸ਼ ਦੇ ਵਿੱਚ ਰਹਿੰਦੇ ਹਾਂਗੇ ਔਰ ਸਾਨੂੰ ਆਪਣੀ ਗੱਲ ਰੱਖਣ ਦਾ ਅਧਿਕਾਰ ਆ ਬਾਬਾ ਸਾਹਿਬ ਡਾਕਟਰ ਭੀਮਰਾਓ ਬੇਸਰਜੀ ਨੇ ਆਰਟੀਕਲ 19 ਦਾ ਅਧਿਕਾਰ ਸਾਨੂੰ ਦਿੱਤਾ ਸਾਰਿਆਂ ਨੂੰ ਤੈਨ ਲੱਗਦਾ ਨਹੀਂ ਆਈ ਤੋਂ ਬਹੁਤੀ ਕੋਸ਼ਿਸ਼ ਕੀਤੀ ਯਾਰੀ ਲਗਾਤਾਰ ਹਿੰਦਾ ਵੀ ਵਾਰ ਚੁੱਕਦਾ ਮਾਜੀ ਕੋਈ ਗੱਲ ਨਹੀਂ ਹੈ ਇਹ ਸਰਕਾਰਾਂ ਕਰਦੀਆਂ ਐ ਜ਼ੁਲਮ ਉਸਤਾਂ ਨੂੰ ਕਰਦੇ ਆ ਜਿੰਨੇ ਅੱਜ ਤੋ ਫਿਲੋਂ ਵੀ ਸੰਘਰਸ਼ ਕਰਦੇ ਆ ਰਹੇ ਨੇ ਭਗਤ ਸਿੰਘ ਉਹਨਾਂ ਨੇ ਸੰਘਰਸ਼ ਕੀਤਾ ਉਹਨਾਂ ਤੇ ਜ਼ੁਲਮ ਨਹੀਂ ਹੋਏ ਜੀ ਅਟਲ ਘੜੀ ਬਾੜ ਪਾਈ ਜੀ ਅ ਅਡਵਾਨੀ ਜੀ ਦੋ ਸ਼ਖਸ਼ ਪਾਰਟੀ ਬਣਾ ਕੇ ਨਿਕਲੇ ਸੀਗੇ ਅੱਜ ਵੇਖੋ 400 ਦੇ ਲਾਗੇ ਮੈਂਬਰ ਪਾਰਲੀਮੈਂਟ ਉਹ ਕਿੰਨੀਆਂ ਸਟੇਟਾਂ ਜਿਹਨਾਂ ਦੀ ਸਰਕਾਰ ਉਹਨਾਂ ਤੇ ਵੀ ਜ਼ੁਲਮ ਹੋਏ ਸੀ ਉਹਨਾਂ ਤੇ ਵੀ ਇੰਦਰਾ ਗਾਂਧੀ ਨੇ ਅਮਰਜੈਂਸੀ ਲਾਈ ਸੀ ਔਰ ਦੂਜਾ ਪੰਜਾਬ ਦਾ ਉਹ ਹੀ ਕਾਂਗਰਸ ਨਾਲ ਜ਼ਿਲੇ ਗੱਡ ਜੋੜ ਕਰਕੇ ਦਿੱਲੀ 'ਚ ਸਰਕਾਰਾਂ ਚਲਾਉਂਦੇ ਰਹੇ ਆ ਕਿ ਔਰ ਜਾਂ ਟੂਟੀਆਂ ਸੋਵਾਂ ਖੰਦੇ ਰਹੇ ਅਗਲੇ ਅੱਜ ਹੀ ਉਹਨਾਂ ਨਾਲ ਇਹਨਾਂ ਦਾ ਸਾਰਾ ਗੱਡ ਜੋੜ ਚੱਲਦਾ ਤੁਹਾਡੀ ਆਵਾਜ਼ ਦੱਬੀ ਰਹਿ ਗਈ ਆ ਅੱਗੇ ਵੀ ਹੋ ਚੁੱਕੀ ਆ ਮੈਂ ਕਹਾਂ ਜੀ ਮੈਂ ਇੱਕ ਬੇਨਤੀ ਕਿ ਲੋ ਕਰ ਚੁੱਕਾ ਵਾ ਇਹ ਸਾਰੇ ਸਰਕਾਰ ਜੋਗੀ ਵੀਰ ਖਲੋਤੇ ਇਹਨਾਂ ਦੀ ਮਜਬੂਰੀ ਬਣ ਚੁੱਕੀ ਇਹਨਾਂ ਆਪਣੀ ਡਿਊਟੀ ਕਰਨੀ ਆ ਪਰ ਇਹ ਜਿਹੜਾ ੱੱੱਕਾ ਵੜਾ ਜਿਆਦੀ ਡੇਰ ਤੱਕ ਨਹੀਂ ਚੱਲਦਾ ਠੀਕ ਹੈ ਤੇ ਕੇਲਾ ਹੀ ਚੱਲਾ ਥਾ ਸਾਥੀ ਕਾਰਮਾ ਲੈ ਕੇ ਜਿ세 ਜਿ세 ਚਲਤਾ ਗਿਆ ਕਾਰਮਾ ਵੜਤਾ ਗਿਆ ਇਹ ਕਰਕੇ ਇਹ ਬਾਜ ਦਬਾਈ ਨਹੀਂ ਜਾਊਗੀ ਇਹ ਹੋਰ ਬਲੰਦ ਹੋਊਗੀ ਇਹ ਅੱਜ ਨਜ਼ਰ ਬੰਦ ਕਰ ਲਿਆ ਕਿੰਨੀ ਡੇਰ ਕਰਨਗੇ ਇਹ ਲੜਾਈ ਜਾਰੀ ਰਹੂਗੀ ਔਰ ਸਮਾਜ ਨੂੰ ਜਾਗਰਤ ਕੀਤਾ ਜਾਊਗਾ ਔਰ ਜਿਹੜੇ ਕੜਕ ਦੇ ਕਟਾਂ ਹੀ ਗੱਲ ਕਰਦੇ ਆ ਮਾਨ ਸਾਹਿਬ 1 ਕਰੋੜ 41 ਲੱਖ ਦਾ ਸੋਰਾ 베ਰਵਾ ਕੇਂਦਰੀ ਮੰਤਰੀ ਨੇ ਦਿੱਤਾ ਉਹਨਾਂ ਦਾ ਜਵਾਬ ਦੋ ਉਹਨਾਂ ਨੂੰ ਤੇ ਤੁਸੀਂ ਕਿਹੜੀ KYC ਕਰਾ ਕੇ ਲੋਕਾਂ ਦੀ ਕਣਕ ਕਟਾਉਂਦੇ ਆ ਇਹ ਦੱਸੋ ਔਰ ਕਿਹਦੇ ਘਰ ਚ ਜਾ ਰਹੀ ਆ ਕਿਉਂਕਿ ਇਹਨਾਂ ਨੂੰ ਚਾਹੀਦਾ ਵਾ ਜੇ ਲਈ ਇਹ ਕਣਕ ਕਟਾ ਰਹੇ ਹੈਗੇ ਔਰ ਇਹ ਸੈਂਟਰ ਗਰੋਵਮੈਂਟ ਦੀ ਕਣਕ ਹੈਗੀ ਇੱਥੇ ਭਾਰਤ ਸਰਕਾਰ ਦਾ ਨਾਮ ਹੋਣਾ ਚਾਹੀਦਾ ਵਾ ਇਹ ਪੰਜਾਬ ਸਰਕਾਰ ਕੇ ਹਿਸਾਬ ਨਾਲ ਲੇ ਲੈਂਦੇ ਆਪਣੇ ਤੋੜਿਆਂ ਤੇ ਇਹ ਹੋਰ ਕਿਤਨਾ ਇਹਨਾਂ 420 ਕਰਨੀ ਆ ਅਕਾਲੀ ਭਾਜਪਾ ਗਠਬੰਧ ਦੀ ਸਰਕਾਰ ਜਦ ਰਹੀ ਆਪ ਸਭ ਜਾਣਦੇ ਜੀ ਇਹ 5 ਕਿਲੋ ਪਰ ਮਹੀਨੇ ਦੀ ਜਿਹੜੀ ਕਣਕ ਇਹ ਵੀ ਮਿਲਦੀ ਸੀ ਸਟੇਟ ਗਵਰਨਮੈਂਟ ਦੀ ਫ੍ਰੀ ਪਰਿਵਾਰਾਂ ਨੂੰ ਔਰ ਨਾਲ ਉਸ ਸਮੇਂ 30 ਕਿਲੋ ਕਣਕ ਹਰ ਪਰਿਵਾਰ ਦੇ 1 ਜੀ ਨੂੰ ਮਿਲਦੀ ਸੀ ਮਹੀਨੇ ਦੀ ਔਰ ਨਾਲ ਜਾਂ ਕਾਲੇ ਤੇ ਜਾਂ ਦਾਲ ਮਿਲਦੀ ਹੁੰਦੀ ਸੀ ਲੇਕਿਨ ਇਹਨਾਂ ਸਰਕਾਰਾਂ ਨੇ ਕਾਂਗਰਸ ਨੇ ਵੀ ਆਣ ਕੇ ਸਾਰਾ ਕੁਝ ਠੱਪ ਕੀਤਾ ਇਸ ਮੁੱਖ ਮੰਤਰੀ ਨੇ ਪੰਜਾਬ ਦੇ ਭਗਵੰਤ ਮਾਨ ਨੇ ਇਹਨਾਂ ਦਾ ਸਾਰਾ ਕੁਝ ਹੀ ਬਸ ਲਥੀਵੇबाजी ਕਰ ਛੱਡੀ ਕਮੈਂਟਰੀਆਂ ਕਰ ਲਈਆਂ ਇਸ ਤੋਂ ਬਾਅਦ ਕੁਝ ਨਹੀਂ ਦੇਖੂਗਾ ਠੀਕ